ਟੈਕਸ ਬ੍ਰਾਂਡ ਦੀ ਆਫਰ ਸ਼ੁਰੂ ਹੋ ਗਈ ਜੀ। Pure Alpine wool solo colour ਆਇਆ ਜੀ ਮਸਟਰਡ। ਪਿਓਰ ਅਲਪਾਈਨ ਵੂਲ ਦੇ ਵਿੱਚ ਕੁਆਂਟੀਟੀ ਚੈੱਕ ਕਰ ਲਓ ਜੀ, ਫੁੱਲ ਸਟਾਕ ਮਿਲ ਜੂਗਾ। ਪਿਓਰ ਅਲਪਾਈਨ ਵੂਲ ਆਹ ਟ੍ਰੇਲਰ ਹੈ ਜੀ, ਕੱਲਾ ਮਸਟਰਡ ਰੰਗ ਆਇਆ ਸਪੈਸ਼ਲ, ਕੱਲਾ ਇੱਕੋ ਹੀ ਰੰਗ ਆਏਗਾ ਪਿਓਰ ਅਲਪਾਈਨ ਵੂਲ ਦੇ ਵਿੱਚ। ਏਕੇ ਟੈਕਸ ਬ੍ਰਾਂਡ ਦਾ ਆਲ ਓਵਰ ਪੰਜ metre suit, special mustard colour. ਬਹੁਤ ਡਿਮਾਂਡ ਦੇ ਵਿੱਚ ਸੀ ਮਸਟਰਡ ਕਲਰ ਕਸਟਮਰ ਦੀ ਜੀ। ਇਹ ਬਹੁਤ ਸੋਹਣਾ ਕਲਰ ਬਣਿਆ ਮਸਟਰਡ ਦੇ ਵਿੱਚ ਵੀ। ਪੰਜ ਮੀਟਰ ਸੂਟ ਆਊਗਾ ਜੀ ਚਾਰ ਸੌ ਪੰਜਾਹ ਰੁਪਏ ਦਾ। ਛੇ ਸੌ ਪੰਜਾਹ ਦਾ ਸੀ ਇਹ, ਚਾਰ ਸੌ ਪੰਜਾਹ ਰੁਪਏ ਦਾ ਕਰਤਾ ਜੀ ਸੇਲ ਦੇ ਵਿੱਚ। ਏਕੇ ਟੈਕਸ ਬ੍ਰਾਂਡ ਦੀ ਸੇਲ ਸ਼ੁਰੂ ਹੋ ਗਈ Alisher ਵਾਲਿਆਂ ਦੇ ਸ਼ੋਰੂਮ ਦੇ ਵਿੱਚ। ਕੋਈ ਜਾਲੀ ਕੱਪੜੇ ਸੇਲ ਨਹੀਂ ਲਾਈ ਵੀ, ਹਰੇਕ ਨੂੰ ਬ੍ਰਾਂਡ ਕਹਿੰਦੇ ਜੀ। ਏਕੇ ਟੈਕਸ ਬ੍ਰਾਂਡ ਦੀ ਸੇਲ ਲਾਈ ਹੈ ਆਪਣੇ, ਏਕੇ ਟੈਕਸ ਬ੍ਰਾਂਡ ਦੀ ਸੇਲ ਲੱਗੀ ਹੈ Alisher showroom Bhikhi ਤੇ। Alisher showroom Bhikhi ਤੇ ਆ ਕੇ ਲੈ ਲਓ ਤੇ ਆਨਲਾਈਨ ਮੰਗਾ ਲਓ। ਚਾਰ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਏਕੇ ਟੈਕਸ ਬ੍ਰਾਂਡ ਦਾ ਮਿਲੂਗਾ ਜੀ। ਮਤਲਬ ਕਿ ਹਰੇਕ ਸੂਟ ਨੂੰ ਲਿਆ ਕੇ ਬ੍ਰਾਂਡ ਨਹੀਂ ਕਹਿੰਦੇ ਲੋਕਾਂ ਵਾਂਗੂ ਜੀ ਆਪਾਂ। ਚਾਰ ਸੌ ਪੰਜਾਹ ਰੁਪਏ ਦਾ ਚੱਕ ਲਓ ਏਕੇ ਟੈਕਸ ਬ੍ਰਾਂਡ ਦਾ ਪੰਜ ਮੀਟਰ ਸੂਟ ਹੈ ਜੀ। ਫੁੱਲ ਗਰੰਟੀ ਕੱਪੜਾ, ਪੂਰੀ ਬੂਰ ਦੀ ਗਰੰਟੀ ਹੈ ਜੀ। ਨਾ ਰੰਗ ਫਿੱਟੇ ਨਾ ਬੂਰ ਆਵੇ, ਫੁੱਲ ਗਰੰਟੀ ਕੱਪੜਾ, ਪੂਰਾ ਪਿਓਰ ਦਾ ਧਾਗਾ ਲੱਗਿਆ ਹੁੰਦਾ ਜੀ। ਗਰਮ ਇਹਦੇ ਵਿੱਚ ਪਿਓਰ ਆ, ਪਿ- ਪੂਰਾ ਗਰਮ ਧਾਗਾ ਹੁੰਦਾ ਜੀ, ਪਿਓਰ ਗਰਮ ਧਾਗੇ ਦੇ ਵਿੱਚ ਪਿਓਰ ਅਲਪਾਈਨ ਵੂਲ ਹੈ ਜੀ। ਏਕੇ ਟੈਕਸ ਬ੍ਰਾਂਡ ਦੀ ਪੰਜ ਮੀਟਰ ਸੂਟ ਆਊਗਾ, ਚਾਰ ਸੌ ਪੰਜਾਹ ਰੁਪਏ ਦਾ ਮਿਲਣਾ ਜੀ ਇਹ Alisher showroom Bhikhi ਤੇ। ਜਲਦੀ ਜਲਦੀ ਆਨਲਾਈਨ ਆਰਡਰ ਬੁੱਕ ਕਰਾ ਲਓ, ਸਕਰੀਨਸ਼ਾਟ ਲੈ ਕੇ ਆਰਡਰ ਭੇਜ ਦਿਓ ਸਾਨੂੰ WhatsApp ਤੇ। ਚਾਰ ਸੌ ਪੰਜਾਹ ਦਾ ਸ਼ਿਪਿੰਗ ਚਾਰਜ, ਆਨਲਾਈਨ ਪੇਮੈਂਟ 'ਚ ਪੰਜਾਹ ਰੁਪਏ, ਸੀਓਡੀ ਦੇ ਵਿੱਚ ਸੌ ਰੁਪਿਆ। ਆਲ ਇੰਡੀਆ ਡਿਲੀਵਰੀ ਕਰ ਦਾਂਗੇ ਜੀ, ਜਿੱਥੇ ਮਰਜ਼ੀ ਬੈਠੇ ਮੰਗਾ ਲਓ। ਛੇ ਸੌ ਪੰਜਾਹ ਵਾਲਾ ਚਾਰ ਸੌ ਪੰਜਾਹ ਦਾ ਜੀ, ਚਾਰ ਸੌ ਪੰਜਾਹ ਦਾ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ, ਚਾਰ ਸੌ ਪੰਜਾਹ।